ਅਸੀਂ ਨਾ ਰਾਹੋਂ ਰੋਡ ਚੁੰਗੀ ਤੋਂ ਜਗੀਰਪੁਰ ਰੋਡ ਤੋਂ ਸਾਰੇ ਦੁਕਾਨਦਾਰ, ਪੰਚ, ਸਰਪੰਚ ਸਾਰੇ ਆਏ ਆ। ਸਾਡੀ ਰਿਕੁਐਸਟ ਇਹ ਸੀ ਵੀ ਸਾਡੇ ਨਾਲ ਇਲਾਕੇ 'ਚ ਇੱਕ ਮੀਟ ਦੀ ਦੁਕਾਨ ਖੁੱਲ੍ਹ ਗਈ, ਜਿਹਨੂੰ ਕਿ ਅਸੀਂ ਕਹਿੰਦੇ ਸੀ ਕੋਈ ਵਰਬਲੀ ਤੌਰ ਤੇ ਕਿਹਾ ਵੀ ਇਹਨੂੰ ਬੰਦ ਕਰ ਦੇ, ਵੀ ਨੇੜੇ ਸਕੂਲ ਆ, ਮੰਦਰ ਹੈ ਤੇ ਮਾਰਕੀਟ ਹੈਗੀ ਆ, ਕੋਈ ਸਬਜ਼ੀ ਦੀਆਂ ਦੁਕਾਨਾਂ ਹੈਗੀ ਆ, ਲੇਡੀਜ਼ ਦਾ ਬੱਚਿਆਂ ਦਾ ਆਉਣਾ ਜਾਣਾ ਬੜਾ ਔਖਾ ਵਾ। ਉਹਨੇ ਸਾਡੀ ਵਰਬਲੀ ਕੋਈ ਗੱਲ ਨਹੀਂ ਸੁਣੀ। ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ। ਭਾਈ ਸਾਹਿਬ, ਮੈਂ ਨਾ ਏਕਤਾ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਆ ਦਿਨੇਸ਼ ਕੁਮਾਰ ਬੱਸੀ। ਅਸੀਂ ਨਾ ਰਾਹੋਂ ਰੋਡ ਚੁੰਗੀ ਤੋਂ ਜਗੀਰਪੁਰ ਰੋਡ ਤੋਂ ਸਾਰੇ ਦੁਕਾਨਦਾਰ, ਪੰਚ, ਸਰਪੰਚ ਸਾਰੇ ਆਏ ਆ। ਸਾਡੀ ਰਿਕੁਐਸਟ ਇਹ ਸੀ ਵੀ ਸਾਡੇ ਨਾਲ ਇਲਾਕੇ 'ਚ ਇੱਕ ਮੀਟ ਦੀ ਦੁਕਾਨ ਖੁੱਲ੍ਹ ਗਈ, ਜਿਹਨੂੰ ਕਿ ਅਸੀਂ ਕਹਿੰਦੇ ਸੀ ਕੋਈ ਵਰਬਲੀ ਤੌਰ ਤੇ ਕਿਹਾ ਵੀ ਇਹਨੂੰ ਬੰਦ ਕਰ ਦੇ, ਵੀ ਨੇੜੇ ਸਕੂਲ ਆ, ਮੰਦਰ ਹੈ ਤੇ ਮਾਰਕੀਟ ਹੈਗੀ ਆ, ਕੋਈ ਸਬਜ਼ੀ ਦੀਆਂ ਦੁਕਾਨਾਂ ਹੈਗੀ ਆ, ਲੇਡੀਜ਼ ਦਾ ਬੱਚਿਆਂ ਦਾ ਆਉਣਾ ਜਾਣਾ ਬੜਾ ਔਖਾ ਵਾ। ਉਹਨੇ ਸਾਡੀ ਵਰਬਲੀ ਕੋਈ ਗੱਲ ਨਹੀਂ ਸੁਣੀ। ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ। ਅਸੀਂ ਸਾਰੇ ਮੁਹੱਲਾ ਨਿਵਾਸੀ ਤੇ ਇਲਾਕਾ ਨਿਵਾਸੀ, ਬਾਜ਼ਾਰ ਵਾਲੇ ਸਰਪੰਚ, ਪੰਚ, ਪ੍ਰਧਾਨ ਸਾਰੇ ਇਕੱਠੇ ਹੋ ਕੇ ਅਸੀਂ ਬੇਨਤੀ ਕਰਨ ਆਏ ਸੀ ਮੈਡਮ ਡੀਸੀ ਸਾਹਿਬ ਨੂੰ ਵੀ ਇਹ ਜਿਹੜੀ ਦੁਕਾਨ ਆ ਬੰਦ ਕੀਤੀ ਜਾਵੇ। ਦੁਕਾਨ ਹਫਤਾ ਦਸ ਦਿਨ ਹੀ ਹੋਏ ਜੀ ਖੁੱਲ੍ਹੀ ਨੂੰ, ਤੇ ਉਹਨੇ ਸਾਡੀ ਭਾਈਚਾਰੇ ਦੀ ਕੋਈ ਗੱਲ ਨਹੀਂ ਮੰਨੀ।
ਕੋਈ ਉਹਦੇ ਕੋਲ ਪਰਮਿਸ਼ਨ ਹੈਗੀ ਕੱਟ ਵੱਢਣ ਦੀ?
ਸਾਡੇ ਸਾਡੀ ਨਿਗਾਹ 'ਚ ਤਾਂ ਕੋਈ ਪਰਮਿਸ਼ਨ ਨਹੀਂ ਹੈਗੀ ਜੀ। ਜੋ ਜਿਹੜਾ ਕਾਨੂੰਨ ਕਹਿੰਦਾ ਵਾ, ਕਾਨੂੰਨ ਤਾਂ ਇਹ ਕਹਿੰਦਾ ਵੀ ਉੱਥੇ ਵੱਢ ਟੁੱਕ ਨਹੀਂ ਕਰ ਸਕਦੇ ਆਪਾਂ ਜਾਨਵਰਾਂ ਦੀ। ਉਹ ਵੱਢ ਟੁੱਕ ਵੀ ਹੁੰਦੀ ਹੈ ਤੇ ਆ ਬੱਚਿਆਂ ਦੇ ਵੀ ਪ੍ਰਭਾਵ ਮਾੜਾ ਪੈਂਦਾ ਕਿਸੇ ਲਈ, ਜੋ ਜਾਨਵਰ ਨੂੰ ਵੱਢ ਟੁੱਕ ਕਰਦੇ ਆ, ਆਵਾਜ਼ਾਂ ਵੀ ਕਰਦੇ ਨੇ। ਤੇ ਉਹਨਾਂ ਦੇ ਅਨਾਜ ਮੀਟ ਸ਼ੋਪ ਦੁਕਾਨ ਦਾ ਨਾਮ ਆ ਅਨਾਜ।
ਹਲਾਲ ਮੀਟ।
ਤੇ ਅੱਜ ਤੁਸੀਂ ਏਡੀਸੀ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਵਾਏਗਾ ਉਹਨਾਂ ਵੱਲੋਂ?
ਇਹ ਡੀ ਸਾਹਿਬ ਨੇ ਏਡੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਆ। ਸਾਡੇ ਸਾਹਮਣੇ ਉਹਨਾਂ ਨੇ ਇਹ ਨਾਲ ਸੰਬੰਧਿਤ ਅਫਸਰਾਂ ਨੂੰ ਫੋਨ ਵੀ ਕੀਤਾ। ਉਹਨਾਂ ਨੇ ਯਕੀਨ ਦਿਵਾਇਆ ਵੀ ਜੋ ਵੀ ਤੁਹਾਡੀ ਮੰਗ ਹੈਗੀ ਜਾਇਜ਼, ਅਸੀਂ ਉਹ ਮੰਨਾਂਗੇ। ਜੇ ਉਹਦੇ ਕੋਲ ਰੂਲ ਰੂਲਾਂ ਮੁਤਾਬਕ ਗੈਰ ਕਾਨੂੰਨੀ ਢੰਗ ਨਾਲ ਦੁਕਾਨ ਆ ਤੇ ਬੰਦ ਕਰਾਈ ਜਾਵੇਗੀ, ਜੇ ਕਾਨੂੰਨ ਮੁਤਾਬਕ ਹੋਊਗੀ ਤਾਂ ਉਹ ਮੁਤਾਬਕ ਦੇਖਿਆ ਜਾਵੇਗਾ। ਉਹਨਾਂ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਇੱਦਾਂ ਦਾ ਕੋਈ ਕੰਮ ਨਹੀਂ ਹੋਊਗਾ ਜਿਹਦੇ ਨਾਲ ਇਲਾਕੇ ਦਾ ਮਾਹੌਲ ਖਰਾਬ ਹੋਵੇ, ਬੱਚਿਆਂ ਦੀ ਪੜ੍ਹਾਈ ਦਾ ਨੁਕਸ ਹੋਵੇ ਜਾਂ ਧਾਰਮਿਕ ਸੰਸਥਾਵਾਂ ਨੂੰ ਨੁਕਸਾਨ ਹੋਵੇ।
ਸੁਖਜਿੰਦਰ ਸਿੰਘ ਜਗੀ ਸਰਜੀਤ ਕਲੋਨੀ ਤੋਂ। ਤੇ ਮਾਰਕੀਟ ਨੇ ਉਹਨਾਂ ਨੂੰ ਜਾ ਕੇ ਸਮਝਾਇਆ ਵੀ ਤੁਸੀਂ ਇੱਥੇ ਮੀਟ ਦੀ ਸ਼ਾਪ ਨਾ ਖੋਲ੍ਹੋ, ਤੇ ਉਹਦੇ ਨਾ ਮੰਨਣ ਕਰਕੇ, ਹਲਾਲ ਮੀਟ ਦੀ ਦੁਕਾਨ ਹੋਣ ਕਰਕੇ ਲੋਕਾਂ ਨੇ ਸਮਝਾਉਣ ਤੇ ਨਹੀਂ ਮੰਨਣ ਤੇ ਸਾਨੂੰ ਇੱਥੇ ਆਉਣਾ ਪਿਆ। ਏਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਤੁਹਾਡੀ ਮੰਗ ਮੰਨੀ ਜਾਊਗੀ, ਪੂਰੀ ਕੀਤੀ ਜਾਊਗੀ, ਤੇ ਉਹਨਾਂ ਸੰਬੰਧਿਤ ਅਫਸਰਾਂ ਨੂੰ ਫੋਨ ਕਰਤਾ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ।